ਸਹੀ ਚੰਗੀ ਤਰ੍ਹਾਂ ਕੱਢਦੀ ਤੇਰਾ ਵੈਲ ਪੁਣਾ।
ਇਹ ਕੱਲੀਆਂ ਯਾਰੀਆਂ ਨਹੀਂ ਬਾਈ ਜੀ।
ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਕੁੰਡੀਆਂ ਤੇ ਲੋਕ
ਨਹੀਂ ਫੜਾ ਉਹਰੇ ਫੜਾਈ ਮੈਂ ਪ੍ਰਦੀਪ।
ਕਿ ਮੇਰੀ ਸਹੇਲੀ ਨਹੀਂ ਸੌਂਗਾ।
ਹਾਂ, ਮੇਰੇ ਨਾਲ ਦੀ ਪੱਕੀ ਹੈਗੀ ਆ।
ਗੁੱਡ ਮਾਰਨਿੰਗ ਬੀਬੀ ਤੜਕੇ ਤੜਕੇ ਕਹਿੰਦੇ ਘਿਓ ਦੇ ਗੇੜੇ ਦਵਾਉਣ ਲੱਗ ਪੈਂਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ ਬੀਬੀ ਤੜਕੇ ਤੜਕੇ ਕਹਿੰਦੇ ਘਿਓ ਦੇ ਗੇੜੇ ਦਵਾਉਣ ਲੱਗ ਪੈਂਦੀ ਆ। ਸੱਚ ਜੇ ਕਿਸੇ ਨੂੰ ਘਿਓ ਚਾਹੀਦਾ ਆ ਯਾਰ, ਮੈਸੇਜ ਕਰ ਲਿਓ। ਦੇਸੀ ਘਿਓ ਗਾਵਾਂ ਦਾ ਜੁੜਿਆ ਪਿਆ, ਮੱਝਾਂ ਦਾ ਵੀ ਹੈਗਾ ਮੰਮੀ, ਮੱਝਾਂ ਦਾ ਵੀ ਹੈਗਾ। ਜੇ ਕਿਸੇ ਨੂੰ ਚਾਹੀਦਾ ਹੋਇਆ ਤੇ ਮੈਸੇਜ ਕਰ ਦਿਓ। ਬਾਈ ਬਣਿਆ, ਆਪਾਂ ਚੱਲੇ ਆ ਹੁਣ ਸਬਜ਼ੀ ਲੈਣ। ਠੀਕ ਨੇ, ਚੱਲੀਏ ਟਾਈਮ ਨਾਲ।
ਗਾਵਾਂ ਦਾ ਘਿਓ ਵਿਖਾਈ ਮਾੜਾ ਜਿਹਾ, ਰੰਗ ਦਾ ਫਰਕ ਪਊਗਾ ਮਾੜਾ। ਆਹ ਕਿਹੜਾ ਵਾ?
ਗਾਵਾਂ ਦਾ ਇਹ ਵੀ, ਆ ਵੀ ਗਾਵਾਂ ਦਾ।
ਇਹ ਵੀ ਗਾਵਾਂ ਦਾ ਨਾ? ਨਹੀਂ, ਆਹ ਗਾਵਾਂ ਦਾ ਮੰਮੀ, ਆਹ ਖੱਟਾ ਜ਼ਿਆਦਾ ਆ।
ਆ ਵੀ ਗਾਵਾਂ ਦਾ ਹੀ ਆਇਆ ਹੈਗਾ ਤਾਂ ਇਹ ਥੋੜਾ ਜਿਹਾ ਕੱਟ ਲਾਲ ਕੀਤਾ।
ਆ ਆਹ ਗਾਵਾਂ ਦਾ, ਉਹ ਉਹ ਆ
ਆ ਵੀ ਮੱਝਾਂ ਦਾ,
ਇਹ ਮੱਝਾਂ ਦਾ, ਇਹ ਬਣ।
ਆ ਵੀ ਮੱਝਾਂ ਦਾ, ਆ ਵੀ ਮੱਝਾਂ ਦਾ।
ਕਿੰਨੇ ਜਾਣਾ ਜਾਗੋ ਤੇ? ਕਿੰਨਾ ਜਾਕਟ ਲੈਣ ਆਇਆ? ਪਾਰਟ ਟਾਈਮ ਜੋਬ ਜਾਕਟ ਲੈਣ ਆਇਆ ਜਾਗੋ ਲਈ। ਨਹੀਂ, ਇਹ ਵੀ ਜ਼ਰੂਰੀ ਆ। ਭਰਾ ਨਵਾਉਣ ਵਾਲਾ ਨਾ ਮੁੰਡਾ ਆਪਣਾ ਪੂਰਾ ਮੱਝਾਂ ਨਵਾਉਣ। ਆਪਣੀ ਇੰਟਰੋਡਿਊਸ ਕਰਾਓ ਆਪਣੀ। ਉਹ ਸਿਮਰਨ ਕਿੱਥੇ ਗਈ ਆਪਣੀ?
ਸਿਮਰਨ ਦੀ ਵਾਰੀ ਹੈ ਚੌਥੇ ਆ, ਸੱਤਵੇਂ ਨੰਬਰ ਤੇ ਇੱਧਰ ਆ।
ਉਹ ਲੜੀ ਜਾਂਦੀ, ਉਹ ਦੋਵੇਂ ਕਿਹੜੀਆਂ ਲੜ ਪਈਆਂ?
ਉਹ ਐਸ਼ ਨਹੀਂ ਲੜੀ ਜਾਂਦੀ ਆ।
ਓਏ ਲੜ ਪਈਆਂ ਨਾਲ ਕਿਹੜੀ ਆ?
ਨੈਂਸੀ ਆ
ਨੈਂਸੀ। ਉਹ ਲੜ ਪਈਆਂ ਆਪਸ ਵਿੱਚ ਦੋਵੇਂ। ਆਇਓ ਰੱਬਾ, ਇਹ ਇਨਫਲੂਐਂਸਰਾਂ ਵੀ ਅੱਜ ਨੂੰ ਦੋ ਦੋ ਮੁੰਡੇ ਲਿਆਂਦੇ ਸੀ।
ਤੇ ਸਿਮਰਨ ਆ ਆਉਂਦੀ ਬਰਾਊਨ ਕਰ ਲੈ, ਆ ਆਉਂਦੀ।
ਕਿੱਥੇ ਆ? ਆ ਬੱਲੇ, ਬਰਾਊਨ ਕਰ ਲੈ, ਨਵਾ ਦੋ ਇਹਨੂੰ ਜ਼ਰੂਰ, ਨਵਾਈ ਚੰਗੀ ਤਰ੍ਹਾਂ ਇਹਨੂੰ।
ਇਹ ਨਹਾ ਕੇ ਆਈ ਆ, ਫੇਰ ਲਿਬੜ ਗਈ ਆ।
ਨਹਾ ਗਿਆ ਈ ਇਹ। ਇੱਥੇ ਚੰਗੀ ਤਰ੍ਹਾਂ ਮਾਰਨਾ ਹੈਗਾ, ਰੰਦਾ ਰੁੰਦਾ ਫੇਰਨਾ ਇੱਥੇ।
ਨਹਾ ਕੇ ਆ ਗਈ ਆਵੇ।
ਤੂੰ ਨਹੀਂ ਲੜਨਾ ਹੈਗਾ।
ਹਾਂ, ਇਹ ਯਾਰੀਆਂ
ਉਂਝ ਜਿਹੜੀ ਕਿਹੜੀ ਗੱਲ Guggu ਐਂ ਕਰਦੇ, Guggu ਐਂ ਕਰਦੇ।
ਆਕੜ ਕੇ ਹੀ ਖੜਨਾ, ਕਰ ਲੋ ਜੋ ਕਰਨਾ, ਮੈਂ ਨਹੀਂ ਸੁਧਰਨਾ।
ਹੁਣ ਫਿਰ ਆਣ ਕੇ ਤੇ ਜਾ ਕੇ ਕੰਮ ਤਾਂ ਕਰਾਇਆ ਨਹੀਂ ਗਿਆ ਗਾ।
ਆਕੜ ਕੇ ਹੀ ਖੜਨਾ, ਆਕੜ ਕੇ ਹੀ ਕਰ ਲੋ ਜੋ
ਖਾਣ ਪੀਣ ਨੂੰ ਕੱਖ ਵਿਚਾਰੀ ਨੂੰ ਧੌਣ ਖਾਣ ਨੂੰ ਰਿੱਛ।
ਕਰ ਲੋ ਜੋ ਕਰਨਾ, ਮੈਂ ਨਹੀਂ ਸੁਧਰਨਾ।
ਯਾਰੀਆਂ ਐ ਨਹੀਂ, ਯਾਰੀਆਂ ਐ ਨਹੀਂ ਬਾਈ ਜੀ।
ਐ ਹੀ ਆਕੜ ਕੇ ਰਹਿਣਾ। ਮੁੱਛਾਂ ਕੁੰਡੀਆਂ ਕਰਾਈਆਂ ਸ਼ੌਂਕ ਨੂੰ, ਲੋਕੀ ਬੈਲੀ ਕਹਿਣ ਲੱਗ ਪਏ ਸ਼ੌਂਕ ਨੂੰ ਕਰਾਈਆਂ।
ਵੈਲਪੁਣਾ ਤਾਂ ਤੇਰਾ ਮੈਂ ਕੱਢ ਦਿੰਨੀ ਆ, ਇੱਥੇ ਵੇਖੀ ਤੇ ਸਹੀ ਚੰਗੀ ਤਰ੍ਹਾਂ ਕੱਢਦੀ ਤੇਰਾ ਵੈਲਪੁਣਾ।
ਇਹ ਕੱਲੀਆਂ ਯਾਰੀਆਂ ਨਹੀਂ ਬਾਈ ਜੀ।
ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਕੁੰਡੀਆਂ ਤੇ ਲੋਕ
ਨਹੀਂ ਫੜਾ ਉਹਰੇ ਫੜਾਈ ਮੈਂ ਪ੍ਰਦੀਪ। ਫੜਾਈ ਫੜਾਈ ਜਰਾ ਕੁ।
ਛੱਡ ਛੱਡ
ਨਹੀਂ ਕਰਾਇਆ ਹੁਣ।
ਮੁੱਛਾਂ ਸ਼ੌਂਕ ਨੂੰ ਕਰਾਈ।
ਨਹੀਂ ਉਰੇ ਆ
ਆ ਗੁੰਡੀਆਂ ਹੁਣ ਆ ਅੱਗੇ ਚੱਲ, ਆ ਅੱਗੇ, ਹੁਣ ਡਰਦਾ ਆ ਅੱਗੇ।
ਗਾਂ।
ਲੈ ਨਹੀਂ ਲੈ ਨਹੀਂ ਰੂੜੀ।
ਸਨੋਵਰ, ਮੇਰੀ ਅਲਮਾਰੀ ਚੋਂ ਨਾ ਉਰਲੇ ਪਾਸੇ ਉਹ ਜਿਹੜੀ ਵਿਚਾਲੇ ਕਮਰੇ ਚ ਅਲਮਾਰੀ ਆ, ਓਏ ਓਏ, ਇਹਨੂੰ ਕੁੜਤੇ ਤੇ ਪਾਉਣ ਵਾਲੀ ਜੈਕਟ ਦੇ ਦੀ ਚੰਗਾ, ਉਹੜੀ ਖਾਕੀ ਜੀ ਆ ਮੇਰੀ।
ਮਾਤਾ ਨੂੰ ਪੁੱਛ।
Guggu ਨੇ ਸਹੁੰ ਖਾਇਆ, ਤੂੰ ਸਹੁੰ ਖਾ ਕੇ ਮੇਰੀ ਸਹੇਲੀ ਨਹੀਂ।
ਨਾ।
ਕਿਹਦੀ?
ਤੂੰ ਸਹੁੰ ਖਾ, ਤੂੰ ਸਹੁੰ ਤੂੰ ਕਿ ਮੇਰੀ ਸਹੇਲੀ ਨਹੀਂ, ਸਹੁੰ ਖਾ।
ਕਾਦੀ? ਹਾਂ, ਮੇਰੇ ਨਾਲ ਦੀ ਪੱਕੀ ਹੈਗੀ ਆ।
ਕਿਉਂ ਠੋਕ ਕੇ ਕਹਿੰਦਾ ਉਹਨੇ?
ਉਹ ਕਹਿੰਦਾ ਤਾਂ ਹੈਗੀ ਆ।
ਤੇ ਹਾਂ ਹੈਗੀ ਆ ਨਾ, ਇਹ ਮੰਨਦਾ ਨਹੀਂ ਪਿਆਗਾ।
ਤੂੰ ਮੰਨ ਹੁਣ,
ਤੂੰ
ਮੈਨੂੰ ਪਤਾ ਹੀ ਆ,
ਤੂੰ ਵੀ ਮੰਨ।
ਤੂੰ ਮੰਨ, ਤੂੰ ਮੰਨ ਕੇ ਹੈਗੀ ਆ, ਸਹੁੰ ਖਾਇਆ ਤੂੰ।
ਦੱਸ ਆਪਾਂ ਇਕੱਠੇ ਰਹਿੰਦੇ, ਦੱਸ ਮਾੜਾ ਜਿਹਾ ਨੂੰ। ਸਾਨੂੰ ਤਾਂ ਪਤਾ ਹੀ, ਮੈਂ ਆਦਾ ਨਹੀਂ ਮੇਰਾ ਨਾ, ਮੈਂ ਮੈਂ ਆਪਣੇ ਆਪਣੀ ਆਈ ਨਹੀਂ ਮਾਤਾ ਮੇਰਾ
ਉਹਨੇ ਖਾਧੀ ਆ ਸਹੁੰ ਭਰੀ ਪੰਚਾਇਤ ਚ, ਉਹਨੇ ਵੀ ਕਿਹਾ ਇਹ ਸਹੇਲੀ ਹੈਗੀ ਮੇਰੀ।
ਤੂੰ ਦੱਸ ਕੇ ਤੇਰੀ ਸਹੇਲੀ ਆ।
ਫੋਨ। ਤੂੰ ਦੱਸ, ਤੂੰ ਦੱਸ।
ਹੈ ਨਹੀਂ ਮੇਰੀ, ਹੈ ਨਹੀਂ ਸਹੇਲੀ, ਹਾਂ ਹੈ ਨਹੀਂ ਮੇਰੀ ਸਹੇਲੀ, ਮੈਂ ਖਾਣਾ ਸਹੁੰ, ਹੈ ਨਹੀਂ ਸਹੇਲੀ ਮੇਰੀ।
ਦੇਖੀ, ਕਹਿੰਦੇ ਯਾਰ ਯਾਰਾਂ ਦੀਆਂ ਬਾਹਾਂ ਹੁੰਦੇ। ਟਰੈਕ ਸੂਟ ਪਾ ਗਿਆ, ਇਹ ਲਵਾਤਾ ਨਾ ਮੈਂ।
ਕਹਿੰਦੇ ਬੋਰੋ ਪਲੱਸ ਲਾਇਆ ਕਰ ਮਿੱਤਰਾ ਤੂੰ।
ਤੇਰੇ ਤੇਰੇ ਬੁੱਲਾਂ ਤੇ ਖੁਸ਼ਕੀ ਆ, ਖੁਸ਼ਕੀ ਵੇਖ ਲੋ।
ਕੁਛ ਕੀ ਵੇਖ ਲੋ।
ਆ ਚੱਕੋ। ਓਏ ਹੈਲੋ, ਐਕਸਕਿਊਜ਼ ਮੀ, ਓ brown girl, hello hello hello, excuse me, ਓ ਹੈਲੋ। ਸਾਰੀਆਂ ਨਵਾ ਕੇ ਉਰਲੀ ਲੈਣ ਆਪਾਂ ਬਾਹਰ ਕੱਢਤੀ ਆ ਸਾਰੀਆਂ ਅੱਜ। ਅੱਜ ਇਹਨਾਂ ਦੀ ਮਤਲਬ ਇਹਨਾਂ ਨੇ ਇੱਧਰ ਆ, ਇੱਧਰ ਆ, ਆ ਚੱਕੋ, ਆ ਨੱਪ ਕੇ ਸਾਰੀਆਂ ਬਾਹਰ ਆ। ਭੈਣ ਆ ਉਧਰੋਂ ਨਵਾਉਣੀਆਂ ਆਪਾਂ ਜੇ। ਆ ਲੈਣ ਸਾਰੀ ਪਈ ਨਹਾਉਣ ਵਾਲੀ ਇਹਨਾਂ ਦੀ। ਇਹ ਜਿੰਨੀਆਂ ਇਨਫਲੂਐਂਸਰ ਆ, ਇਹਨਾਂ ਦੇ ਨਾਂ ਦੱਸੋ। ਤੁਹਾਨੂੰ ਸਾਰਿਆਂ ਨੂੰ ਮੈਂ ਰੋਜ਼ ਦੱਸਦਾ ਵਾ। ਦੋਵੇਂ ਕਿਹੜੀਆਂ ਲੜਨ ਡਈਆਂ ਵਾ? ਓਏ ਓਏ, ਆ ਮੰਮੀ ਗੁੱਸਾ ਜਿਹੜਾ ਵਾ ਚੈੱਕ ਕਰੋ, ਠੀਕ ਆ? ਚੈੱਕ ਕਰੋ ਫਰੈਂਡੋ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।